ਹਾਂ ਜੀ ਸਾਹਿਬ ਇਹ ਨੂੰ ਰੇਟ ਵਿੱਚ ਵਾਧਾ ਲਾਓ ਪਿੱਛੇ ਹੜ ਆਇਆ ਜੇਦਾ ਮੈਜਰ ਫਾਇਦਾ ਨਹੀਂ ਠਾਣਾ ਹਾਂ ਇੱਕ ਪੈਸਾ ਵਾਧਾ ਦਾ ਹਾਂ ਇਹ ਤਾਂ ਬਸ ਗੱਲ ਕਰਕੇ ਦੇਖ ਲਵਾਂਗੇ ਕੀ ਬਤਾ ਹਾਂ ਪਿੱਛੇ ਹੜ ਪੁਲੀਸ ਨਾ ਰੱਖਿਓ ਪੱਤਾਂ ਨੂੰ ਬੇਨਤੀ ਕਰ ਹੱਥ ਛੋੜੀ ਏ ਤੁਮੀ ਵੱਧ ਲਾਉਣਾ ਜੀ ਵੇਰ ਦੀ ਵੱਧ ਲਾਉਣਾ ਹਾਲਾਤ ਕਿਉਂ ਕਿ ਹੜ ਆ ਗਿਆ ਵੇਰ ਦੀ ਵੱਧ ਲਾਉਣਾ ਚ ਸਾਹਿਬ ਏ ਤੁਦੀ ਵੱਧ ਲਾਉਣਾ ਸਾਹਿਬ ਜੀ ਰੇਟ ਦੀ ਵੱਧ ਲਾਉਣਾ ਹਾ ਖਿਆਲ ਰੱਖਣਾ ਬਸ ਸਾਡੀ ਬੇਨਤੀ ਜੇ ਰੇਟ ਦਾ ਵੱਧ ਲਾਓ ਅੱਗੇ ਪਾਣੀ ਆ ਗਿਆ ਬਹੁਤ ਲਜਾਈ ਫੈਲਾ ਲਈ ਠਾਣਾ ਹਾਂ ਹਾਂ ਰੇਟ ਦੀ ਵਾਧਾ ਲਾਉਣਾ ਜੀ ਰੇਟ ਦੀ ਵਾਧਾ ਲਾਉਣਾ ਖਿਆਲ ਰੱਖਿਓ ਅੱਗੇ ਹੜ ਆ ਗਿਆ ਰੇਟ ਦੀ ਵਾਧਾ ਲਾਉਣਾ ਕਿ ਹਾਂ ਯਾਰ ਜੀ ਦੇਖੋ ਕਦਾਂ ਮੇਰੀ ਦੁਕਾਨ ਦੇਖੋ ਸਸਤੀ ਗੱਲ ਨਾ ਸਤਿਗੁਰ ਜੀ ਸਾਜੀ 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 ਕਿਹਨੂੰ ਡੇਢ ਦਾ ਵੱਧ ਲਾਇਓ ਮਤਲਬ ਕੋਈ ਨਹੀਂ ਜੀ ਪਿੱਛੇ ਹੜ ਆਇਆ ਕਿਹਦਾ ਨਜਾਇਜ਼ ਫਾਇਦਾ ਨਹੀਂ ਠਾਣਾ ਹਾਂ ਇੱਕ ਪੈਸਾ ਵਾਧੇ ਦਾ ਲਾਇਓ ਠੀਕ ਹੈ ਜੀ ਆਂਦੇ ਤਾਂ ਫੇ ਕ ਐਕਸ਼ਨ ਕਰਾਂਗੇ ਕੀ ਪਤਾ ਹਾਂ ਹਾਂ ਮਿਹਰਬਾਨੀ ਹਾਂ ਤਸਵੀਰ ਕੀ ਆ ਰਹੀ ਹੈ ਠੀਕ ਆ ਸਾਹ ਰੇਟ ਦਾ ਬਦਲਾਓ ਇਹ ਇੱਥੇ ਕੋਈ ਦਾ ਨਹੀਂ ਬਦਲਾ ਹਾਂ ਪਿੱਛੇ ਹਟਾ ਪਲੀਜ਼ ਖਿਆਲ ਰੱਖਿਓ ਬਸ ਨਾ ਕੋ ਬੇਨਤੀ ਕਰਦੇ ਹੱਥ ਛੋੜ ਹਾਂ ਹਾਂਜੀ ਰੇਟ ਰੇਟ ਦੀ ਗੱਲ ਹੋਣਾ ਬਸ ਇਹਦੀ ਬੇਨਤੀ ਹੈ ਹਾਂ ਵਾਹ ਇਹ ਇੱਥੇ ਕਿਹਦੇ ਗੋਪੀ ਤੋਂ ਨਹੀਂ ਹੁੰਦੇ